ਜਦੋਂ ਆਪਾਂ ਛੋਟੇ ਹੁੰਦੇ ਸੀਗੇ ਤੇ ਖਿਡੌਣਾ ਕਾਰਾਂ ਲੈ ਕੇ ਆਉਂਦੇ ਹੁੰਦੇ ਸੀ ਨਾ, ਬੜਾ ਚਾਅ ਹੁੰਦਾ ਸੀ ਖਿਡੌਣਾ ਕਾਰਾਂ ਨਾਲ ਖੇਡਣ ਦਾ। ਤੇ ਜਗਿਆਸਾ ਜਿਹੀ ਹੁੰਦੀ ਸੀ ਵੀ ਇਹਦੇ ਵਿੱਚ ਕੀ ਕੰਮ ਕਰਦਾ ਨਾ। ਤੇ ਫਿਰ ਕੀ ਕਰਦੇ ਸੀਗੇ, ਨਵੀਂ ਕਾਰ ਨੂੰ ਖੋਲ੍ਹ ਦਿੰਦੇ ਸੀਗੇ ਤੇ ਵੇਖਦੇ ਸੀ ਵਿੱਚ ਕੀ ਚੀਜ਼ ਹੈ। ਤੇ ਅੱਜ ਅਸੀਂ ਥੋੜ੍ਹਾ ਜਿਹਾ ਵੱਡਾ ਪੰਗਾ ਲੈਣ ਲੱਗੇ ਹਾਂ। ਛੋਟੇ ਹੁੰਦੇ ਛੋਟੀਆਂ ਕਾਰਾਂ ਤਾਂ ਬਹੁਤ ਖੋਲ੍ਹੀਆਂ ਸੀਗੀਆਂ, ਅੱਜ ਅਸੀਂ ਆਹ ਵੱਡੀ ਕਾਰ ਖੋਲ੍ਹਣ ਲੱਗੇ ਹਾਂ ਆਪ ਹੀ, ਤੇ ਦੇਖਦੇ ਹਾਂ ਪੰਗਾ ਲੈ ਕੇ। ਤੇ ਅਸੀਂ ਸੋਚ ਰਹੇ ਸੀ ਵੀ ਇਹਦੀ ਸਰਵਿਸ ਕਰ ਦਈਏ ਘਰੇ, ਤੇ ਅੱਜ ਫ੍ਰੀ ਸੀਗਾ ਮੈਂ, ਤੇ ਸੋਚਿਆ ਕਿ ਕਿਉਂ ਨਾ ਆਪਾਂ ਆਪ ਹੀ ਪੰਗਾ ਲੈ ਕੇ ਦੇਖ ਲਈਏ, ਦੇਖੀ ਜਾਊਗੀ। ਗੱਡੀ ਹੈਗੀ ਜੀ Ford Figo ਤੇ ਡੀਜ਼ਲ ਗੱਡੀ ਹੈ। ਸਮਾਨ ਅਸੀਂ ਲਿਆਂਦਾ ਸੀ ਇਹਦੀ ਸਰਵਿਸ ਵਾਲਾ, ਇੰਜਨ ਆਇਲ ਲਿਆਂਦਾ ਸੀਗਾ, ਫਿਲਟਰ ਵਗੈਰਾ ਲੈ ਆਂਦੇ।
ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਹਾਂ, ਗੱਡੀ ਹੈ ਜੀ ਸਾਡੀ, ਇਹਦੀ ਆਪਾਂ ਅੱਜ ਸਰਵਿਸ ਕਰਨ ਲੱਗੇ ਹਾਂ। ਪਹਿਲਾਂ ਇਹਦਾ ਬੋਨਟ ਖੋਲ੍ਹ ਲਈਏ ਆਪਾਂ।
ਬੋਨਟ ਹੋ ਗਿਆ ਜੀ ਓਪਨ, ਹੁਣ ਵਿੱਚ ਦੇਖਦੇ ਕਿਹੜੇ ਪੁਰਜ਼ੇ ਹੁੰਦੇ ਆ।
ਵੈਸੇ ਅਸੀਂ ਕਾਰ ਮਕੈਨਿਕ ਤਾਂ ਨਹੀਂ ਹੈਗੇ ਤੇ ਨਾ ਹੀ ਆਪਾਂ ਕਦੇ ਕੰਮ ਕੀਤਾ ਕਾਰਾਂ ਦਾ, ਪਰ ਮਾੜਾ ਮੋਟਾ ਇਹਦਾ ਨੌਲੇਜ ਹੈਗੀ ਹੈ। ਇੱਥੇ ਤੇਲ ਪੈਂਦਾ ਜੀ ਇਹਦੇ 'ਚ, ਇੱਥੇ ਏਅਰ ਫਿਲਟਰ ਹੁੰਦਾ, ਉਹ ਚੇਂਜ ਕਰ ਦਾਂਗੇ ਆਪਾਂ। ਇੱਕ ਹੁੰਦਾ ਜੀ ਇੱਥੇ ਆਪਣਾ ਇੰਜਨ ਆਇਲ ਫਿਲਟਰ ਹੁੰਦਾ, ਇੱਕ ਇਹ ਚੇਂਜ ਕਰ ਦਾਂਗੇ। ਤਿੰਨ ਚੀਜ਼ਾਂ ਚੇਂਜ ਕਰ ਦਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਇਹਨੂੰ ਜੈਕ ਲਾ ਕੇ ਤਾਂ ਚੱਕਾਂਗੇ ਜੀ ਕਾਰ ਨੂੰ, ਤੇ ਥੱਲੇ ਵੜਦੇ ਹੋ ਜਾਈਏ, ਕਿਉਂਕਿ ਥੱਲੇ ਪਹਿਲਾਂ ਨਟ ਖੋਲ੍ਹਣਾ ਪਊਗਾ, ਤੇਲ ਕੱਢਣਾ ਪਊ ਸਾਰਾ ਇਹਦਾ। ਆਹ ਜੈਕ ਹੈ ਜੀ, ਇਹ ਜੈਕ ਨੂੰ ਕਰ ਲਈਏ ਸੈੱਟ। ਇਹਦੇ ਨਾਲ ਆਪਾਂ ਕਾਰ ਤਾਂ ਚੱਕ ਦਾਂਗੇ। ਲਓ ਜੀ, ਫਿੱਟ ਹੋ ਗਿਆ ਜੈਕ, ਤੇ ਘੁਮਾ ਦਈਏ ਇਹਨੂੰ।
ਜੀ, ਗੱਡੀ ਆਪਣੀ ਹੋਣ ਲੱਗ ਗਈ ਹੈ ਜੀ ਉੱਪਰ। ਕਹਿੰਦੇ ਹੁੰਦੇ ਆ ਮਿਸਤਰੀਆਂ ਵਾਸਤੇ ਕੋਈ ਵੀ ਕੰਮ ਔਖਾ ਨਹੀਂ ਹੁੰਦਾ, ਮਿਸਤਰੀ ਹਰੇਕ ਕੰਮ ਨਾਲ ਪੰਗੇ ਲੈ ਸਕਦੇ ਆ।
ਬਿਲਕੁਲ, ਜਿਹੜਾ ਮਰਜ਼ੀ ਕੰਮ ਆ ਜਾਏ, ਮਿਸਤਰੀ ਮਿਸਤਰੀ ਹੁੰਦੇ ਆ, ਚਾਹੇ ਲੱਕੜ ਦਾ ਹੋਵੇ, ਚਾਹੇ ਕੋਈ ਬਿਜਲੀ ਵਾਲਾ ਹੋਵੇ, ਚਾਹੇ ਕੋਈ ਮਕੈਨਿਕੀ ਵਾਲਾ ਕੰਮ ਹੋਵੇ। ਥੋੜ੍ਹੀ ਬਹੁਤ ਤਾਂ ਬੰਦੇ ਨੂੰ ਪੰਗੇ ਲੈਂਦੇ ਰਹਿਣੇ ਚਾਹੀਦਾ, ਕਿਉਂਕਿ ਨੌਲੇਜ ਮਿਲਦੀ ਹੈ। ਗੱਡੀ ਸਾਡੀ ਕਾਫੀ ਤਾਂ ਚੱਕੀ ਗਈ ਹੈ, ਵੈਸੇ ਬਹੁਤ ਹੈ ਨਹੀਂ ਤਾਂ
ਕਾਫੀ ਹੋ ਗਈ ਹੈ ਜੀ ਤਾਂ ਕਾਰ ਆਪਣੀ।
ਦਰੋਟਾ ਲਾ ਦਈਏ। ਹੁਣ ਇਹਦੇ ਥੱਲੇ ਵੜਾਂਗੇ ਆਪਾਂ ਗੱਡੀ ਦੇ। ਥੱਲੇ ਤਾਂ ਬਹੁਤ ਗੰਦੀ ਹੋਈ ਪਈ ਹੈ। ਹੈਂ,
ਚਲੋ ਗੰਦੇ ਹੋਣਾ ਹੀ ਅੱਜ ਫਿਰ, ਕੰਮ ਹੀ ਇਹ ਹੈ ਮਿਸਤਰੀ ਦਾ।
ਹਾਂ, ਦੇਖੀ ਜਾਊਗੀ ਅੱਜ ਫਿਰ।
ਹੁਣ ਮਿਸਤਰੀ ਜੀ ਚੱਲੇ ਕਾਰ ਦੇ ਥੱਲੇ।
ਹਾਂ ਬਿਲਕੁਲ, ਪਹਿਲਾਂ ਨਟ ਜਿਹਾ ਸਾਫ਼ ਕਰ ਲਈਏ, ਬੜਾ ਗੰਦਾ ਹੋਇਆ ਪਿਆ। ਦਿਖਾਈ ਇੱਧਰ ਕੈਮਰਾ।
ਤੇ ਆਹ ਵਾਲਾ ਨਟ ਹੈ ਜੀ, ਇਹਨੂੰ ਖੋਲਾਂਗੇ ਆਪਾਂ, ਸਾਫ਼ ਕਰ ਲਈਏ ਪਹਿਲਾਂ। ਬਹੁਤ ਜ਼ਿਆਦਾ ਮਿੱਟੀ ਵਗੈਰਾ ਜੰਮੀ ਹੋਈ ਹੈ ਇਹਦੇ ਤੇ। ਨਟ ਇਹ ਥੋੜ੍ਹਾ ਜਿਹਾ ਜਾਮ ਹੋਇਆ ਪਿਆ। ਐਲ ਕੀ ਹੈਗੀ ਆਪਣੇ ਕੋਲ, ਇਹ ਐਲ ਕੀ ਹੁੰਦੀ ਕਿ ਐਲ ਕੀ ਹੁੰਦੀ, ਆਪਾਂ ਇਹਦੇ ਨਾਲ ਖੋਲ੍ਹ ਲਾਂਗੇ ਨਟ ਨੂੰ। ਜ਼ੋਰ ਲਾ ਕੇ ਨਾ ਘੁੰਮ ਗਿਆ ਨਟ। ਤੇ ਅਮਰਤ ਵੱਠਾ ਲਿਆ, ਲਓ ਜੀ ਵੱਠਾ ਲਾ ਲਿਆ।
ਹਾਂਜੀ,
ਕਾਲਾ ਤੇਲ ਸਾਡੀ ਵਰਤੋਂ ਦੇ ਵਿੱਚ ਆ ਜਾਂਦਾ। ਮੇਨ ਵੈਸੇ ਇਹੀ ਨਟ ਖੋਲ੍ਹਣਾ ਔਖਾ ਸੀਗਾ। ਲਓ ਜੀ, ਬਾਗੀ ਧਾਰ ਹੈ ਤੇਲ ਦੀ, ਕਾਲੇ ਤੇਲ ਦੀ। ਹੁਣ ਆਪਾਂ ਅਗਲਾ ਕੰਮ ਸ਼ੁਰੂ ਕਰ ਦਈਏ ਜੀ, ਤੇਲ ਨਿਕਲਦਾ ਰਹੂਗਾ ਇਹ। ਕਿਵੇਂ ਤੂੰ ਕੀਤੀ ਪਹਿਲਾਂ ਕਦੇ ਸਰਵਿਸ ਗੱਡੀ ਦੀ?
ਮੈਂ ਤਾਂ ਕਰਦੀ ਰਹਿੰਦੀ, ਤੁਸੀਂ ਪਹਿਲੀ ਵਾਰੀ ਕਰਨ ਲੱਗੇ ਹੋ।
ਨਾਲ ਨਾਲ ਤੈਨੂੰ ਸਿਖਾ ਦਿੰਦੇ ਹਾਂ ਐਤਕੀ ਗੱਡੀ ਦੀ ਸਰਵਿਸ ਕਿਵੇਂ ਹੁੰਦੀ ਹੈ। ਹੁਣ ਆਪਾਂ ਆਹ ਨਟ ਖੋਲਾਂਗੇ ਇਹਦੇ। ਪਹਿਲਾਂ ਆਹ ਖੋਲ੍ਹ ਦਈਏ, ਮੈਂ ਕਹਿਣਾ ਆਹ ਖੋਲ੍ਹੀ ਹੈ ਨਾ ਫਿਲਟਰ ਇਹਦਾ। ਹਾਂ, ਸਾਡੇ ਕੋਲ ਗੋਟੀ ਪੰਨ ਹੈ, ਇਹਦੇ ਨਾਲ ਆਪਾਂ ਆਇਲ ਫਿਲਟਰ ਖੋਲਾਂਗੇ। ਹਾਂ ਲਓ ਜੀ, ਆਹ ਖੋਲ੍ਹ ਦਈਏ ਇਹਨੂੰ ਯਾਰ।
ਦੇਖ ਲਓ, ਦਿੱਕਤ ਨਾ ਆਵੇ, ਬਾਹਲੇ ਪੰਗੇ ਨਾ ਲਈਓ, ਕੰਮ ਵਧਾਈਓ ਨਾ।
ਨਹੀਂ, ਉਹ ਤਾਂ ਦੇਖੀ ਜਾਊਗੀ, ਐਵੇਂ ਤਾਂ ਕੀ ਵਧਣਾ ਹੈ। ਇੱਕ ਮਿੰਟ, ਇਹ ਢਿੱਲਾ ਹੋਇਆ ਪਿਆ, ਲੂਜ਼। ਇਹਨੂੰ ਵੈਸੇ ਜੇ ਖੋਲ੍ਹ ਲਈਏ ਤਾਂ ਕੋਈ ਦਿੱਕਤ ਵਾਲੀ ਗੱਲ ਹੋਣੀ ਨਹੀਂ ਚਾਹੀਦੀ। ਇਹਨੂੰ ਉੱਪਰ ਕਰ ਦਿੰਦੇ ਇੱਕ ਵਾਰੀ, ਸੌਖਾ ਖੁੱਲ੍ਹ ਜੂਗਾ। ਹੁਣ ਠੀਕ ਹੈ,
ਇਹਨੂੰ ਪਾਸੇ ਹੀ ਰੱਖ ਦੇਣਾ ਸੀ, ਮੁੜ ਕੇ ਕਿਤੇ ਇੱਧਰ ਉੱਧਰ ਹੋਏ ਕਿਤੇ ਨਾ।
ਨਹੀਂ ਹੁੰਦਾ, ਕਿਤੇ ਨਹੀਂ ਹੁੰਦਾ। ਹਾਂ, ਹੁਣ ਸੌਖਾ ਖੁੱਲ੍ਹ ਰਿਹਾ ਜੀ। ਲਓ ਜੀ, ਆ ਗਿਆ ਸਾਡਾ ਇੰਜਨ ਆਇਲ ਫਿਲਟਰ ਵੀ ਬਾਹਰ ਹੋ ਗਿਆ। ਹੁਣ ਆਪਾਂ ਖੋਲੀਏ ਇਹਦਾ ਆਹ ਵਾਲਾ ਹਿੱਸਾ। ਲਓ ਜੀ, ਇਹ ਵੀ ਖੁੱਲ੍ਹ ਗਿਆ। ਲਓ ਜੀ, ਨਟ ਖੁੱਲ੍ਹ ਗਿਆ। ਚੱਕ ਦੀ ਫਿਲਟਰ ਵੀ ਆ ਜਾ।
ਇਹ ਹੈ ਜੀ ਏਅਰ ਫਿਲਟਰ। ਇੱਥੋਂ ਸਾਰੀ ਹਵਾ ਫਿਲਟਰ ਹੋ ਕੇ ਇੰਜਨ ਦੇ ਵਿੱਚ ਜਾਂਦੀ ਹੈ। ਇਹ ਵੈਸੇ ਮਿੱਟੀ ਬਹੁਤ ਭਰੀ ਪਈ ਹੈ ਵਿੱਚ, ਬਹੁਤ ਬੁਰਾ ਹਾਲ ਹੋਇਆ ਪਿਆ ਇਹਦਾ ਵੀ। ਜੇ ਆਪਾਂ ਝਾੜਾਂਗੇ ਨਾ, ਆਹ ਦੇਖੋ ਝਾੜਨ ਤੋਂ ਪਹਿਲਾਂ ਹੀ ਕਿੰਨੀ ਮਿੱਟੀ ਹੈ ਨਾ, ਰਹਿਣ ਦੇ, ਬਹੁਤ ਬਰੀਕ ਮਿੱਟੀ ਹੈ, ਛਿੜ ਦਾਂਗੇ ਆਪਾਂ ਇਹਨੂੰ ਐਵੇਂ।
ਝਾੜਨ ਤੋਂ ਬਿਨਾਂ ਹੀ।
ਹਾਂ, ਆਪਾਂ ਨਵਾਂ ਲਿਆਂਦਾ ਸੀਗਾ। ਆਹ ਨਵਾਂ ਅਤੇ ਆਹ ਪੁਰਾਣਾ, ਦੇਖ ਕਿੰਨਾ ਫਰਕ ਹੈ। ਹਵਾ ਥੱਲਿਓਂ ਆਉਂਦੀ ਹੈ ਅਤੇ ਇਹਦੇ ਵਿੱਚ ਦੀ ਜਾਂਦੀ ਹੈ, ਇਹਦੇ ਵਿੱਚ ਦੀ ਹੋ ਕੇ ਅਤੇ ਫਿਰ ਇੰਜਨ ਦੇ ਵਿੱਚ ਚਲੀ ਜਾਂਦੀ ਹੈ। ਆਹ ਆ ਗਿਆ ਫਿਲਟਰ, ਜਿਵੇਂ ਸੀਗਾ ਪਹਿਲਾਂ ਹੀ ਉਵੇਂ ਆਪਾਂ ਜਚਾ ਤਾ ਇਹਨੂੰ। ਉੱਤੋਂ ਲਾ ਦਈਏ ਢੱਕਣ।
ਸਰਦਾਰ ਜੀ, ਤੁਸੀਂ ਗੱਡੀ ਦੀ ਸਰਵਿਸ ਕਰਕੇ ਫਿਰ ਸਾਨੂੰ ਕਿੱਥੇ ਘੁਮਾਉਣ ਲੈ ਕੇ ਜਾ ਰਹੇ ਹੋ?
ਪਹਿਲਾਂ ਸਰਵਿਸ ਹੋ ਕੇ ਚਲਾ ਕੇ ਦੇਖ ਲਈਏ ਚੱਲਦੀ ਵੀ ਕਿ ਨਹੀਂ ਸਹੀ, ਫਿਰ ਹੀ ਘੁੰਮਣ ਜਾਵਾਂਗੇ ਕਿਤੇ। ਸਾਡਾ ਇੱਕ ਕੰਮ ਤਾਂ ਲਗਭਗ ਕੰਪਲੀਟ ਹੋ ਗਿਆ, ਏਅਰ ਫਿਲਟਰ ਆਪਣਾ ਚੇਂਜ ਹੋ ਗਿਆ।
ਆ ਕੀ ਹੈ?
ਇਹ ਗੋਟੀ ਪਾਨਾ, ਗੁੱਟੀ ਨਹੀਂ ਗੋਟੀ ਪਾਨਾ।
ਗੁੱਟੀ ਪਾਣਾ ਕੀ? ਗੁੱਟੀ ਪਾਣਾ ਕੀ? ਅੱਛਾ, ਟਾਇਰ ਖੋਲਣ ਵਾਸਤੇ ਓਕੇ।
ਹਾਂ ਲਓ ਜੀ, ਇਹ ਫਿਲਟਰ ਹੈਗਾ ਇੰਜਨ ਆਇਲ ਫਿਲਟਰ, ਇਹ ਵੀ ਆਪਾਂ ਚੇਂਜ ਕਰ ਦਾਂਗੇ। ਇਹਦੇ ਵਿੱਚ ਫਿੱਟ ਕੀਤਾ ਹੁੰਦਾ ਇਹ, ਇਹਦੇ ਚੋਂ ਕੱਢਣਾ ਪਊਗਾ ਆਪਾਂ ਨੂੰ, ਦੇਖਦੇ ਹਾਂ ਕਿਵੇਂ ਨਿਕਲਦਾ।
ਸਾਈਜ਼ ਸੇਮ ਹੈ, ਮੈਨੂੰ ਛੋਟਾ ਲੱਗ ਰਿਹਾ।
ਸੇਮ ਹੈ। ਇਹਨੂੰ ਆਪਾਂ ਇਹਦੇ 'ਚ ਫਿੱਟ ਕਰਾਂਗੇ। ਫਿੱਟ ਹੋ ਗਿਆ ਜੀ ਇਹ, ਹੋ ਗਿਆ ਟਾਈਟ।
ਹੋ ਗਿਆ ਸੈੱਟ।
ਦੋ ਕੰਮ ਹੋ ਗਏ ਜੀ ਆਪਣੇ,
ਇੱਕ ਰਹਿ ਗਿਆ ਹੁਣ ਕੰਮ ਹੈ।
ਏਅਰ ਫਿਲਟਰ ਬਦਲਤਾ ਅਤੇ ਆਪਣਾ ਇੰਜਨ ਆਇਲ ਫਿਲਟਰ ਬਦਲਿਆ ਗਿਆ। ਅਤੇ ਹੁਣ ਆਪਾਂ ਨਟ ਲਾ ਕੇ ਇਹਦਾ ਥੱਲੋਂ ਚੈਂਬਰ ਵਾਲਾ ਬੰਦ ਕਰ ਦੇਣਾ ਅਤੇ ਵਿੱਚ ਇਹਦੇ 'ਚ ਇੰਜਨ ਆਇਲ ਪਾ ਦਾਂਗੇ। ਖੁੱਲ੍ਹੀ ਹੋਈ ਸੀ ਇੱਥੋਂ ਪੈਪ ਜੀ, ਉਹ ਵੀ ਜੜਦੀ ਹੈ ਹੁਣ। ਲਓ ਜੀ, ਇਹ ਵੀ ਲੋਕ ਪੱਕਾ ਲਾਤਾ ਸੀ, ਲੋਕ ਖੁੱਲ੍ਹਿਆ ਹੋਇਆ ਸੀ ਇਹਦਾ। ਹਾਂ, ਤੇਲ ਲਿਆਂਦਾ ਜੀ ਪਾਉਣ ਵਾਸਤੇ, 10 ਦੀ 4 ਲੀਟਰ ਫਰਕ ਨਟ ਦਾ, ਉਹੀ ਲਾਉਣਾ ਪਊਗਾ।
ਹਾਂਜੀ, ਬਣੀ ਨਹੀਂ ਗੱਲ, ਉਹ ਥੋੜਾ ਜਿਹਾ ਪਤਲਾ ਹੋ ਗਿਆ, ਉਹ ਮੋਟਾ ਹੈ ਜੀ।
ਬਣੀ ਨਹੀਂ। ਇਹ ਨਟ ਲੱਗਣਾ ਨੀਗਾ, ਆਹੀ ਲੱਗੂਗਾ।
ਚਲੋ ਕੋਈ ਗੱਲ ਨਹੀਂ, ਉਹ ਵਾਪਸ ਕਰ ਦਿਓ।
ਲਓ ਜੀ, ਤੁਹਾਡੇ ਵਾਸਤੇ ਕਾਲਾ ਕਾਲਾ ਤੇਲ ਰੈਡੀ ਹੈ।
ਇਹ ਕਾਲਾ ਤੇਲ ਸਾਡੇ ਆਰੇ ਤੇ ਕੰਮ ਆਉਂਦਾ।
ਹਾਂ, ਇਹਨੂੰ ਟਾਈਟ ਕਰਨਾ ਜ਼ਰੂਰੀ ਹੈ, ਇਹਦੇ ਥੱਲੇ ਤੁਪਕਾ ਤੁਪਕਾ ਇਹ ਥੱਲੇ ਡਿੱਗਦਾ ਰਹਿੰਦਾ। ਟਾਈਟ ਹੋ ਗਿਆ ਪੂਰਾ।
ਚਲੋ ਜੀ, ਹੁਣ ਰਹਿ ਗਿਆ ਸਾਡਾ ਲਾਸਟ ਕੰਮ।
ਲਓ ਜੀ, ਹੁਣ ਆਪਾਂ ਜੈਕ ਖੋਲ ਦਈਏ ਜੀ। ਖੋਲਾਂਗੇ ਜੈਕ?
ਜਾਓ, ਮੈਂ ਖੋਲਾਂ।
ਲੈ ਆ ਜਾ, ਥੋੜਾ ਜਿਹਾ ਯੋਗਦਾਨ ਤੂੰ ਵੀ ਪਾ ਦੇ ਮਾੜਾ ਮੋਟਾ ਵਿੱਚ, ਤੂੰ ਵੀ ਕਹਿਣ ਜੋਗੀ ਤਾਂ ਹੋ ਜਾਏਂਗੀ ਮੈਂ ਵੀ ਸਰਵਿਸ ਕੀਤੀ ਹੈ ਕਾਰ ਦੀ।
ਹਾਂ, ਕਾਰ ਠੀਕ ਕੀਤੀ। ਅੱਛਾ,
ਘੁਮਾ ਘੁਮਾ। ਹਾਂ ਹਾਂ, ਸਹੀ ਹੈ। ਓਕੇ ਓਕੇ, ਸਹੀ ਹੈ ਜਮਾ।
ਓਕੇ ਆ, ਹੁਣ ਹੋ ਗਿਆ ਨਾ, ਢਿੱਲਾ ਹੋ ਗਿਆ।
ਹਾਂ, ਕਰਦੇ ਕਰਦੇ ਜਮਾ ਕਰਦੇ, ਹੋਰ ਥੱਲੇ ਕਰਦੇ। ਹਾਂ, ਚੱਲ ਹੁਣ ਮਿਸਤਰੀ ਤੇਲ ਪਾਉਂਗੇ ਗੱਡੀ 'ਚ?
ਹਾਂਜੀ, ਪਾਵਾਂਗੇ ਆਪਾਂ ਤੇਲ ਗੱਡੀ 'ਚ।
ਲਿਆ।
ਦੇਖ, ਸਾਰੀ ਸਰਵਿਸ ਤਾਂ ਮੈਂ ਹੀ ਕੀਤੀ ਹੈ, ਹੁਣ ਤੇਲ ਕਿਉਂ ਮੈਂ ਰਹਿਣ ਦੇਵਾਂਗੀ?
ਹਾਂ, ਤੇਲ ਵਾਲਾ ਢੱਕਣ ਜਿਹਾ ਇਹ ਹੁੰਦਾ ਆਹ ਪੇਚਕਸ ਚੱਕ ਲੈਣਾ ਸੀ।
ਬਸ।
ਹਾਂ, ਇਸ ਤਰ੍ਹਾਂ ਧਾਰ ਬਣ ਕੇ ਪਾਉਣਾ, ਟੇਢਾ ਕਰ ਲਾ ਹੋਰ ਟੇਢਾ, ਇੰਜ ਨਹੀਂ ਕਿਵੇਂ ਭਾਈ ਡੋਲ ਨਾ ਦੇਈਂ ਹੈਂ। ਨਹੀਂ ਪੈਣਾ, ਇੰਜ ਨਹੀਂ।
ਦੇ ਦੇ, ਚੈੱਕ ਕਰਦੇ ਆ,
ਤੂੰ ਟੇਢਾ ਦੂਜੇ ਪਾਸੇ ਟੇਢਾ ਕਰਨ ਨਹੀਂ ਪੈਣਾ। ਲੈ ਮੈਂ ਪਾਵਾਂ, ਗੱਲ ਜੀ ਬਣਦੀ ਨਹੀਂ ਪਈ।
ਚੈੱਕ ਕਰਦੇ ਨਾ, ਭਰੀ ਹੋਈ ਹੈ ਜੇ ਬੋਤਲ, ਐਵੇਂ ਫਿਰ ਕਹਿਣਗੇ ਡੋਲ ਤਾਂ ਹਨਾ।
ਹਾਂ, ਇਹ ਦੇਖ ਦੇਖ, ਨੇੜੇ ਹੋ ਗਿਆ ਨਾ ਇੱਥੋਂ, ਇੰਜ ਪਾਉਣਾ ਸੀਗਾ।
ਅੱਛਾ, ਦੇਖੋ, ਇਹ ਦੇਖੋ ਕਿੰਨਾ ਨਾ ਸਾਫ਼ ਤੇਲ ਹੈ, ਤੇ ਹੁਣ ਆਪਾਂ ਕਿੰਨਾ ਕਾਲਾ ਕੱਢਿਆ ਤੇਲ। ਦੇਖੋ, ਇੰਨਾ ਬੁਰਾ ਹਾਲ ਹੋ ਜਾਂਦਾ ਵਿਚਾਰੇ ਤੇਲ ਦਾ।
ਇੱਥੋਂ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਕਿੰਨਾ ਤੇਲ ਪੈ ਗਿਆ। ਇਹ ਗੇਜ ਆ ਤੇਲ ਵਾਲੀ, ਇਹਨੂੰ ਸਾਫ਼ ਕਰ ਲਈਏ ਪਹਿਲਾਂ ਆਪਾਂ। ਆਹ ਵੇਖੋ ਜੀ, ਇਹ ਤਾਂ ਇਹਨਾਂ ਟੌਪ ਅਪ ਹੋ ਗਿਆ ਇਹ।
ਤੇ ਕਿੰਨਾ ਚਾਹੀਦਾ ਇਹ?
ਇੱਥੋਂ ਤੱਕ ਫੁੱਲ ਹੁੰਦਾ।
ਪੈ ਜਾਂਦਾ ਮਤਲਬ ਹੋਰ।
ਥੋੜਾ ਜਿਹਾ ਰਹਿ ਗਿਆ ਸੀ, ਇਹ ਵੀ ਪਾ ਦਿੰਦੇ ਆ ਪੂਰਾ।
ਚਲੋ ਜੀ, ਸਾਡੀ ਗੱਡੀ ਦੀ ਹੋ ਗਈ ਹੈ ਸਰਵਿਸ, ਹੁਣ ਅਸੀਂ ਜਾਵਾਂਗੇ ਘੁੰਮਣ।
ਲਓ ਜੀ, ਗੱਡੀ ਦੀ ਬਾਹਰਲੀ ਸ਼ਕਲ ਤੇ ਨਾ ਜਾਓ, ਬਾਹਰੋਂ ਧੋਣ ਵਾਲੀ ਹੈ ਗੱਡੀ ਸਾਡੀ। ਲਓ ਜੀ, ਢੱਕਣ ਲੱਗ ਗਿਆ ਇੰਜਨ ਦਾ ਉੱਤੇ। ਜੋ ਇਹਦਾ ਏਸੀ ਵਾਲਾ ਫਿਲਟਰ ਸੀਗਾ ਉਹ ਮੈਂ ਕੱਲ੍ਹ ਸਾਫ਼ ਕਰਤਾ ਸੀ ਪਹਿਲਾਂ ਹੀ ਕੱਢ ਕੇ, ਉਹਦੀ ਫਿਰ ਲੋੜ ਨਹੀਂ ਆਈ ਸਾਫ਼ ਕਰਨ ਦੀ। ਉਹ ਅਸੀਂ ਨਵਾਂ ਨਹੀਂ ਪਾਇਆ, ਹਵਾ ਹੁਵਾ ਮਾਰ ਕੇ ਤੇ ਮਿੱਟੀ ਘੱਟਾ ਕੱਢ ਕੇ ਉਹੀ ਪਾਤਾ ਸੀ ਵਿੱਚ। ਤੇ
ਝਾੜ ਦੋ ਮਾੜੇ ਜਿਹੇ ਕੱਪੜੇ ਨਾਲ।
ਨਾ ਇਹ ਤਾਂ ਰਹਿਣ ਦੇ, ਇਹ ਤਾਂ ਕਿੱਥੇ ਕਿੱਥੇ ਝਾੜਾਂਗੇ, ਬਹੁਤ ਜ਼ਿਆਦਾ ਗੰਦਾ ਹੁੰਦਾ ਇਹ। ਚੈੱਕ ਕਰ ਲਈਏ ਜੀ, ਕੂਲੈਂਟ ਹੈਗਾ ਵਿੱਚ। ਇੱਥੇ ਬ੍ਰੇਕ ਆਇਲ ਹੁੰਦਾ ਇਹਦਾ, ਕਲੱਚ ਆਇਲ ਕਹਿ ਦਿੰਦੇ ਆ, ਬ੍ਰੇਕ ਆਇਲ ਕਹਿ ਦਿੰਦੇ ਆ। ਇਹ ਵੀ ਹੈਗਾ ਜੀ ਵਿੱਚ, ਸਹੀ ਹੈ, ਇਹ ਵੀ ਲੋੜ ਨਹੀਂ ਪਾਉਣ ਦੀ। ਇੱਕ ਇੱਥੇ ਹੁੰਦਾ ਤੇਲ, ਇਹ ਵੀ ਠੀਕ ਹੈ, ਇਹ ਵੀ ਚੇਂਜ ਕਰਨ ਦੀ ਲੋੜ ਨਹੀਂ, ਵਿੱਚ ਪਿਆ ਹੋਇਆ ਇਹ। ਚਲੋ ਜੀ, ਬਾਕੀ ਸਭ ਕੁਛ ਓਕੇ ਆ। ਹੁਣ ਮਾਰੀਏ ਸੈਲਫ ਗੱਡੀ ਦੀ ਤੇ ਕਰੀਏ ਚੈੱਕ, ਸਟਾਰਟ ਹੁੰਦੀ ਹੈ।
ਹੋ ਗਈ ਗੱਡੀ ਸਟਾਰਟ ਸਾਡੀ।
ਆਪਾਂ ਕੁਝ ਭੁੱਲ ਭੁੱਲ ਤਾਂ ਨਹੀਂ ਗਿਆ ਪਾਉਣਾ ਪੁਰਜਾ ਹੈ?
ਸਾਰੇ ਪਾ ਦੇ।
ਤੈਨੂੰ ਪਤਾ ਵਾ ਨਵੇਂ ਨਵੇਂ ਮਕੈਨਿਕ ਆ, ਪਹਿਲੀ ਵਾਰ ਕਾਰ ਠੀਕ ਕੀਤੀ ਹੈ, ਕੋਈ ਪੁਰਜਾ ਪਰਜਾ ਰਹਿ ਜੇ। ਜਿਵੇਂ ਕਹਿੰਦੇ ਨੇ ਤਾਂ ਨਵੇਂ ਡਾਕਟਰ ਹੁੰਦੇ ਆ, ਕਈ ਵਾਰੀ ਵਿੱਚ ਸਭ ਦੇ ਸੰਦ ਨਾ ਕੈਂਚੀਆਂ ਕੁੰਚੀਆਂ ਵਿੱਚ ਛੱਡ ਦਿੰਦੇ ਹੁੰਦੇ ਆ।
ਸੰਦ ਆਪਣੇ ਚੈੱਕ ਕਰ ਲਓ, ਬਸ ਸੰਦ ਬਾਹਰ ਪਏ ਹੋਣੇ ਚਾਹੀਦੇ ਸਾਰੇ, ਹੋਣਾ ਵਿੱਚ ਰਵੇ।
ਹਾਂ। ਇਹਨੂੰ ਹੁਣ ਆਪਾਂ 10 ਕੁ ਮਿੰਟ ਚੱਲਣ ਦੀਏ ਤੇ ਇੰਜਣ ਮਾੜਾ ਜਿਹਾ ਰੈਲਾ ਹੋ ਜਾਊਗਾ, ਤੇਲ ਵਗੈਰਾ ਜਮਾਂ ਰਚ ਜਾਊਗਾ ਵਿੱਚ।
ਅਸੀਂ ਸਕਸੈਸਫੁਲ ਹੋ ਗਏ ਹਾਂ ਸਰਵਿਸ ਕਰਨ ਦੇ ਵਿੱਚ। ਸਰਦਾਰ ਜੀ, ਮੇਰਾ ਨਾ ਫੋਨ ਬੋਨਟ ਤੇ ਪਿਆ ਹੋਇਆ ਤੇ ਐ ਨਾ ਹੋਵੇ ਇੱਥੇ ਹੀ ਰਹਿ ਜਾਏ, ਮੁੜ ਕੇ ਭੁੱਲ ਜਾਈਏ, ਲੱਭੀ ਜਾਈਏ ਆਪਾਂ।
ਹਾਂ, ਹੁਣ ਤੇ ਆਪਾਂ ਸੰਦ ਸੁੰਦ ਸਾਂਭਦੇ ਸਾਰੇ।
ਹਾਂਜੀ,
ਨਟ ਤਾਂ 50 ਰੁਪਈਆਂ ਦਾ ਸੀਗਾ, ਉਹ ਵਿੱਚ ਲੱਗਿਆ ਨਹੀਂ ਹੋਇਆ।
ਜਾਂ ਕੀ ਕੁਛ ਫਿਲਟਰ
ਇੰਜਨ ਆਇਲ ਸੀਗਾ 1100 ਰੁਪਏ ਦਾ ਤੇ ਏਅਰ ਫਿਲਟਰ 390 ਰੁਪਏ ਦਾ ਤੇ ਜੋ ਇੰਜਨ ਆਇਲ ਫਿਲਟਰ ਹੁੰਦਾ 260 ਰੁਪਏ ਦਾ। ਟੋਟਲ 1750 ਰੁਪਏ ਲੱਗਿਆ ਸਰਵਿਸ ਤੇ।
1750।
ਮਿਹਨਤ ਸਾਡੀ ਬਚ ਗਈ ਹੈ।
ਮਿਹਨਤ।
ਬਚ ਗਈ।
ਮਿਹਨਤ ਬਚ ਗਈ ਸਾਡੀ, ਤੇ ਇਸ ਤੋਂ ਇਲਾਵਾ 100-150 ਰੁਪਏ ਦਾ ਜੋ ਤੇਲ ਨਿਕਲਿਆ ਵਿੱਚੋਂ ਸਾਡਾ ਉਹ ਬਚ ਗਿਆ ਨਾ। ਨਹੀਂ 300-400 ਰੁਪਏ ਸਰਵਿਸ ਵਾਲੇ ਲੈ ਲੈਂਦੇ ਆ, ਟੋਟਲ 500 ਰੁਪਏ ਦਾ ਫਾਇਦਾ ਹੋ ਗਿਆ ਸਾਡਾ। ਆ ਜਾਓ ਮੇਮ ਸਾਹਿਬ, ਤੁਹਾਨੂੰ ਟਰਾਈ ਦਵਾ ਲਈਏ ਗੱਡੀ ਦੀ, ਬੈਠੋ।
Thank you.
ਠੀਕ ਹੈ, ਚਲਿਏ?
ਹਾਂਜੀ, ਚਲੋ ਆਇਓ,
ਕਿੱਥੇ ਜਾਣਾ ਆਪਾਂ?
ਲੌਂਗ ਡਰਾਈਵ ਤੇ ਜਾਂਦੇ ਆਪਾਂ ਕਿਤੇ।
ਚਲੋ। ਲਓ ਜੀ, ਗੱਡੀ ਦੀ ਹੋ ਗਈ ਸਰਵਿਸ ਤੇ ਹੁਣ ਚੱਲਦੇ ਹਾਂ ਅਸੀਂ ਟਰਾਈ ਲੈਣ ਵਾਸਤੇ ਤੇ ਨਾਲੇ ਘੁੰਮ ਫਿਰ ਆਉਣੇ ਆ। ਬਸ ਘੁੰਮਣਾ ਫਿਰਨਾ ਤਾਂ ਕੀ ਹੈ, ਕੱਪੜੇ ਸਾਰੇ ਕਾਲੇ ਹੋਏ ਪਏ ਹਨ, ਹੱਥ ਵੀ ਕਾਲੇ ਹੋਏ ਪਏ ਸਾਰੇ।
ਹੱਥ ਵੀ ਕਾਲੇ ਹੋਏ ਪਏ ਆ।
ਤੇ ਚਲੋ ਟਰਾਈ ਲੈ ਕੇ ਆਉਣੇ ਗੱਡੀ ਦੀ ਕਿਵੇਂ ਚੱਲਦੀ ਹੈ, ਵੀ ਸਾਡੀ ਸਰਵਿਸ ਕੀਤੀ ਹੋਈ ਕਾਮਯਾਬ ਹੁੰਦੀ ਹੈ ਕਿ ਨਹੀਂ, ਤੇ ਫਿਰ ਹੀ ਪਤਾ ਲੱਗੂ ਗੱਡੀ ਚੱਲ ਕੇ। ਹੁਣ ਆਵੇ ਕਿਤੇ ਇੱਥੇ ਜਾਈਏ ਗੱਡੀ ਖੜ੍ਹ ਜੇ ਸਾਡੀ। ਹੈਂ, ਟੋਟਲ ਸਾਡਾ 1750 ਰੁਪਇਆ ਲੱਗਿਆ ਸਾਰਾ ਸਰਵਿਸ ਤੇ।
ਸਹੀ ਗੱਲ।
ਤੇ 50 ਰੁਪਏ ਦਾ ਨਟ ਲਿਆਂਦਾ ਸੀ, ਉਹ ਲੱਗਿਆ ਨਹੀਂ, ਉਹ ਵਾਪਸ ਕਰ ਦਾਂਗੇ। ਤੇ ਬਾਕੀ ਜੋ ਸਾਡੀ ਮਿਹਨਤ ਸੀਗੀ, ਲੇਬਰ ਸੀਗੀ, ਉਹ ਬਚ ਗਈ ਹੈ ਵੀ ਯਾਨੀ ਕਿ 400 ਰੁਪਇਆ ਲੈ ਲੈਂਦੇ ਮੇਰੇ ਖਿਆਲ 'ਚ ਘੱਟੋ ਘੱਟ ਸਰਵਿਸ ਕਰਨ ਦਾ।
ਉਹ ਅਸੀਂ ਪਾਰਟੀ ਕਰ ਲਾਂਗੇ।
ਹਾਂ, ਪਾਰਟੀ ਕਰ ਲਾਂ। ਅਸੀਂ ਲੈ ਆਏ ਹਾਂ ਟਰਾਈ ਗੱਡੀ ਦੀ, ਜਮਾਂ ਓਕੇ ਸਾਡਾ ਕੰਮ। ਤੇ ਪਹੁੰਚ ਗਏ ਅਸੀਂ ਗਲੀ 'ਚ ਆਪਣੀ 'ਚ, ਗੱਡੀ ਲਾਈਏ ਅੰਦਰ ਤੇ ਹਾਂ ਨਹਾਈਏ ਧੋਈਏ ਫਿਰ। ਹੈਂ। ਇਹ ਟਰਾਈ ਲੈ ਕੇ ਅਸੀਂ ਆ ਗਏ ਹਾਂ, ਗੱਡੀ ਠੀਕ ਚੱਲ ਰਹੀ ਹੈ, ਬਿਲਕੁਲ ਓਕੇ ਚੱਲ ਰਹੀ ਹੈ। ਤੇ ਸਾਡਾ ਜੋ ਸਰਵਿਸ ਵਾਲਾ ਕੰਮ ਸੀ ਉਹ ਬਿਲਕੁਲ ਓਕੇ ਰਿਹਾ ਤੇ ਅਸੀਂ ਕਾਮਯਾਬ ਹੋ ਗਏ ਸਰਵਿਸ ਕਰਨ ਦੇ ਵਿੱਚ। ਜੇ ਤੁਸੀਂ ਵੀ ਗੱਡੀ ਦੀ ਸਰਵਿਸ ਕਰਾਉਣੀ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਪਰ ਸਾਡੀ ਗਰੰਟੀ ਕੋਈ ਨਹੀਂ ਹੈ ਨਾ, ਸਾਡੀ ਸਰਵਿਸ ਤੋਂ ਬਾਅਦ ਗੱਡੀ ਠੀਕ ਚੱਲੇ, ਕਿਉਂਕਿ ਇਹ ਤਾਂ ਸਾਡੀ ਆਪਦੀ ਹੈ, ਜਿਵੇਂ ਮਰਜ਼ੀ ਹੈ ਨਾ।
ਸੰਪਰਕ ਕਰ। ਸਹੀ ਗੱਲ ਹੈ।
ਫਿਰ ਵੀ ਨਿੱਕੇ ਨਿੱਕੇ ਕੰਮ ਕਰਦੇ ਰਹਿਣਾ ਚਾਹੀਦਾ ਬੰਦੇ ਨੂੰ ਘਰੇ। ਤੇ ਚਲੋ ਜੇ ਮਾੜਾ ਮੋਟਾ ਨੁਕਸਾਨ ਵੀ ਹੋ ਜਾਂਦਾ, ਨੌਲੇਜ ਵੀ ਮਿਲਦੀ ਉਸ ਤਰ੍ਹਾਂ। ਤੇ
ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।